ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਬੁੱਧਵਾਰ ਨੂੰ ਕਿਹਾ ਕਿ ਕੈਨੇਡਾ ਦੀ ਮੌਜੂਦਗੀ ਅਮਰੀਕਾ ਦੀ ਵਜ੍ਹਾ ਨਾਲ ਹੈ ਅਤੇ ਇਸ ਦੇ ਨਾਲ ਹੀ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਉੱਤੇ ਤੰਜ ਕੱਸਿਆ ਤੇ ਟਰੰਪ ਨੇ ਕਿਹਾ ਕਿ ਟਰੰਪ ਨੇ ਸਵਿਟਜ਼ਰਲੈਂਡ ਦੇ ਜਿਹੜਾ ਡੈਵੋਸ ਦੇ ਵਿੱਚ ਇਹ ਬਿਆਨ ਦਿੱਤਾ ਕਿ ਜਿੱਥੇ ਉਹ ਗ੍ਰੀਨਲੈਂਡ ਨੂੰ ਅਮਰੀਕਾ ਵਿੱਚ ਸ਼ਾਮਿਲ ਕਰਨ ਲਈ ਵਕਾਲਤ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਗ੍ਰੀਨਲੈਂਡ ਉੱਤਰ ਅਮਰੀਕਾ ਲਈ ਬਣਾਏ ਜਾ ਰਹੇ Golden Dome missile defence system ਲਈ ਜ਼ਰੂਰੀ ਹੈ। ਟਰੰਪ ਨੇ ਇਸ ਦੇ ਨਾਲ ਇਹ ਵੀ ਦਾਅਵਾ ਕੀਤਾ ਕਿ ਮਿਸਾਈਲ ਡਿਫੈਂਸ ਸਿਸਟਮ ਭੂਗੋਲ ਕਾਰਨਾਂ ਕਰਕੇ ਕੈਨੇਡਾ ਦੀ ਵੀ ਰੱਖਿਆ ਕਰੇਗੀ, ਪਰ ਕੈਨੇਡਾ ਇਸ ਦੇ ਨਾਲ ਕੁਝ ਕਾਫੀ ਆਭਾਰੀ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਮਾਰਕ ਕਾਰਨੀ ਇਸ ਪ੍ਰੋਜੈਕਟ ਦੇ ਵਿੱਚ ਕੈਨੇਡਾ ਦੀ ਭਾਗੀਦਾਰੀ ਭੁਗਤਾਨ ਬਾਰੇ ਸਪਸ਼ਟ ਨਹੀਂ ਹੈ। ਮੈਂ ਕੱਲ੍ਹ ਤੁਹਾਡੇ ਪ੍ਰਧਾਨ ਮੰਤਰੀ ਨੂੰ ਦੇਖਿਆ, ਉਹ ਜ਼ਿਆਦਾ ਆਭਾਰੀ ਨਹੀਂ ਲੱਗੇ। ਕੈਨੇਡਾ ਦੇ ਅਮਰੀਕਾ ਦੇ ਜਿਹੜਾ ਕਿ ਧੰਨਵਾਦ ਹੋਣਾ ਚਾਹੀਦਾ, ਕੈਨੇਡਾ ਅਮਰੀਕਾ ਕਰਕੇ ਹੀ ਜੀਉਂਦਾ ਹੈ। ਟਰੰਪ ਨੇ ਇਹ ਜਿਹੜੀ ਟਿੱਪਣੀ ਹੈ ਇਹ ਮਾਰਕ ਕਾਰਨੀ ਤੇ ਕੱਸੀ, ਇਹ ਇਸ਼ਾਰਾ ਕਰਦੇ ਹੋਏ ਉੱਤਰ ਅਮਰੀਕਾ ਦੀ ਜਿਹੜੀ ਫੌਜੀ ਸੁਰੱਖਿਆ ਅਮਰੀਕਾ ਦੇ ਸਹਾਰੇ ਹੈ। ਇਸ ਦੇ ਨਾਲ ਹੀ ਟਰੰਪ ਨੇ ਇਹ ਵੀ ਕਿਹਾ ਕਿ ਇਹ ਗੱਲ ਯਾਦ ਰੱਖਿਓ ਮਾਰਕ, ਅਗਲੀ ਵਾਰੀ ਜਦੋਂ ਤੁਸੀਂ ਬਿਆਨ ਦਿਓ। ਹਾਲਾਂਕਿ ਇਹ ਟਿੱਪਣੀ ਉਹਨਾਂ ਦੇ ਸਿੱਧੇ ਤੌਰ ਤੇ ਕਾਰਨੀ ਨੂੰ ਨਹੀਂ ਕੀਤੀ, ਕਿਉਂਕਿ ਕਾਰਨੀ ਟਰੰਪ ਦੇ ਭਾਸ਼ਣ ਤੋਂ ਪਹਿਲਾਂ ਹੀ ਸਟ੍ਰੀਮ ਛੱਡ ਕੇ ਚਲੇ ਜਾ ਚੁੱਕੇ ਸੀ। ਦੋਨਾਂ ਦੀ ਹਜੇ ਤੱਕ ਕੋਈ ਮੁਲਾਕਾਤ ਵੀ ਨਹੀਂ ਹੋਈ। ਇਸ ਤੋਂ ਇੱਕ ਦਿਨ ਪਹਿਲਾਂ ਮਾਰਕ ਕਾਰਨੀ ਨੇ ਬਿਨਾਂ ਟਰੰਪ ਦਾ ਨਾਮ ਲਏ ਅਮਰੀਕਾ ਵਰਸਸ ਦੀ ਗੱਲ ਕੀਤੀ ਅਤੇ ਕਿਹਾ ਕਿ ਵੱਡੀਆਂ ਤਾਕਤਾਂ ਹੁਣ ਵਪਾਰ ਅਤੇ ਆਰਥਿਕ ਸਾਂਝ ਨੂੰ ਹਥਿਆਰ ਵਜੋਂ ਵਰਤ ਰਹੀਆਂ ਨੇ। ਉਹਨਾਂ ਇਹ ਵੀ ਕਿਹਾ ਕਿ ਕੈਨੇਡੀਅਨ ਹੁਣ ਸਮਝ ਗਏ ਨੇ ਕਿ ਭੂਗੋਲ ਅਤੇ ਪੁਰਾਣੀਆਂ ਜਿਹੜੀਆਂ ਗੱਠਜੋੜ ਆਪਣੇ ਆਪ ਨੂੰ ਖੁਸ਼ਹਾਲੀ ਅਤੇ ਸੁਰੱਖਿਆ ਦੀ ਗਰੰਟੀ ਨਹੀਂ ਰੱਖਿਆ ਹੈ। ਤੇ ਇਸ ਦੇ ਨਾਲ ਹੀ ਕਾਰਨੀ ਨੇ ਇਹ ਵੀ ਕਿਹਾ ਕਿ ਇਸ ਨਵੇਂ ਹਾਲਾਤਾਂ ਵਿੱਚ ਕੈਨੇਡਾ ਨੂੰ ਜਿਹੜੇ ਸਿਆਸਤ ਤੇ ਹਕੀਕਤ ਜਿਹੜੀਆਂ ਹਵਾਈਆਂ ਅਪਣਾਉਣੀਆਂ ਪਵੇਗੀਆਂ। ਉਹਨਾਂ ਜ਼ੋਰ ਦਿੱਤਾ ਕਿ ਦੇਸ਼ ਨੂੰ ਅੰਦਰੋਂ ਮਜ਼ਬੂਤ ਬਣਾਉਣ ਲਈ ਵਪਾਰ ਸੰਬੰਧ ਵੱਖ-ਵੱਖ ਦੇਸ਼ਾਂ ਨਾਲ ਬਣਾਉਣੇ ਜ਼ਰੂਰੀ ਹਨ, ਤਾਂ ਜੋ ਅਮਰੀਕਾ ਵਰਗੇ ਦੇਸ਼ਾਂ ਉੱਤੇ ਨਿਰਭਰ ਘਟਾਇਆ ਨਿਰਭਰਤਾ ਜਿਹੜੀ ਘਟਾਈ ਜਾ ਸਕੇ। ਉਹਨਾਂ ਚੇਤਾਵਨੀ ਦਿੱਤੀ ਕਿ ਕੱਲੀਆਂ ਵਾਲੀਆਂ ਜਿਹੜੀਆਂ ਕਿਲਿਆਂ ਵਾਲੀ ਜਿਹੜੀ ਦੁਨੀਆ ਦੇਸ਼ਾਂ ਨੂੰ ਗਰੀਬ ਤੇ ਕਮਜ਼ੋਰ ਬਣਾ ਸਕਦੀ ਹੈ, ਪਰ ਇਹ ਦਿਸ਼ਾ ਵੱਲ ਦੁਨੀਆ ਵੱਧ ਰਹੀ ਹੈ। ਇਸ ਦਰਮਿਆਨ ਟਰੰਪ ਨੇ ਆਪਣੇ ਲੰਮੇ ਅਤੇ ਬੇਤਰਤੀਬ ਬਿਆਨ ਵਿੱਚ ਕਿਹਾ ਕਿ ਕੈਨੇਡਾ ਦਾ ਜਿਹੜਾ ਜ਼ਿਕਰ ਕਰਦੇ ਹੋਏ ਆਪਣੇ ਗਲੋਬਲ ਟੈਰਿਫ ਪਲਾਨ ਦੀ ਜਿਹੜੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਟੈਰਿਫ ਕਾਰਨ ਸੈਂਕੜੇ ਫੈਕਟਰੀਆਂ ਅਤੇ ਕਾਰ ਪਲਾਂਟ ਅਮਰੀਕਾ ਵਪਾਰ ਆ ਰਹੇ ਨੇ। ਕੈਨੇਡਾ, ਮੈਕਸੀਕੋ ਅਤੇ ਜਾਪਾਨ ਤੇ ਉਹ ਕੰਪਨੀਆਂ ਇੱਥੇ ਆ ਕੇ ਪਲਾਂਟ ਲੈ ਕਰ ਰਹੀਆਂ ਨੇ ਤੇ ਤਾਂ ਜੋ ਉਹਨਾਂ ਦਾ ਜਿਹੜਾ ਟੈਰਿਫ ਹੈ ਉਹ ਬਚ ਸਕੇ। ਟਰੰਪ ਨੇ ਇਹ ਵੀ ਇਸ ਦੇ ਨਾਲ ਕਿਹਾ ਕਿ ਕਿ ਇਹ ਜਿਹੜਾ ਟੈਰਿਫ ਹੈ ਕੰਪਨੀਆਂ ਬਚਾਉਣ ਦੇ ਖਾਤਰ ਅਮਰੀਕਾ ਆ ਰਹੀਆਂ। ਟਰੰਪ ਕਾਫੀ ਸਮੇਂ ਤੋਂ ਕੈਨੇਡਾ ਦੇ ਆਟੋ ਸੈਕਟਰ ਨੂੰ ਹੋਏ ਨੁਕਸਾਨ ਦਾ ਧਿਆਨ ਕੇਂਦਰਿਤ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਅਮਰੀਕਾ ਨੂੰ ਕੈਨੇਡਾ ਵਿੱਚ ਬਣਾਈਆਂ ਕਾਰਾਂ ਦੀ ਜਿਹੜੀ ਲੋੜ ਨਹੀਂ। ਦੋ ਹਜ਼ਾਰ ਚੌਵੀ ਵਿੱਚ ਵਾਹਨ ਕੈਨੇਡਾ ਦਾ ਦੂਜਾ ਸਭ ਤੋਂ ਵੱਡਾ ਨਿਰਯਾਤਕ ਸਨ ਤੇ ਇਸ ਦੇ ਨਾਲ ਹੀ ਜਿਨ੍ਹਾਂ ਚੋਂ ਬਾਨਵੇਂ ਫੀਸਦੀ ਅਮਰੀਕਾ ਭੇਜੇ ਗਏ। ਟਰੰਪ ਦੇ ਟ੍ਰੇਡ ਵਾਰ ਤੋਂ ਬਾਅਦ ਓਨਟਾਰੀਓ ਦੇ ਬਰੈਂਪਟਨ ਦੇ ਜਿਹੜੇ ਕਿ ਇਗਲੋਰਸਨ ਤੇ ਕਾਰ ਪਲਾਂਟ ਬੰਦ ਹੋਏ ਹੋਏ ਨੇ ਅਤੇ ਇਸ ਦੇ ਨਾਲ ਹੀ ਕੁਝ ਕੰਪਨੀਆਂ ਅਮਰੀਕਾ ਵਿੱਚ ਨਵੀਆਂ ਨਿਵੇਸ਼ ਦਾ ਵੀ ਐਲਾਨ ਕੀਤਾ ਹੈ। ਹਾਲਾਂਕਿ ਟਰੰਪ ਨੇ ਜਿਹੜੇ ਕਿ ਦਾਅਵਿਆਂ ਦੇ ਬਾਵਜੂਦ ਅਮਰੀਕਾ ਲੇਬਰ ਡਿਪਾਰਟਮੈਂਟ ਜਿਹੜਾ ਇਸ ਦੇ ਅੰਕੜਿਆਂ ਮੁਤਾਬਕ ਪਿਛਲੇ ਇੱਕ ਸਾਲ ਵਿੱਚ ਅਮਰੀਕਾ ਵਿੱਚ ਆਟੋ ਉਦਯੋਗ ਦੀਆਂ ਜਿਹੜੀਆਂ ਨੌਕਰੀਆਂ ਵਿੱਚ ਘਟਾਇਆ ਘਟਾ ਆਇਆ ਹੈ। ਇਸ ਤੋਂ ਇੱਕ ਦਿਨ ਪਹਿਲਾਂ ਹੀ ਟਰੰਪ ਨੇ ਸੋਸ਼ਲ ਮੀਡੀਆ ਤੇ ਕੈਨੇਡਾ ਦੇ ਗ੍ਰੀਨਲੈਂਡ ਅਮਰੀਕਾ ਝੰਡੇ ਵਾਲੀ ਤਸਵੀਰ ਵੀ ਸਾਂਝੀ ਕੀਤੀ ਸੀ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਇਸ ਟਰੰਪ ਦੀਆਂ ਜਿਹੜੀਆਂ ਟਿੱਪਣੀਆਂ ਨੂੰ ਟਿਪੀਕਲ ਟਰੰਪ ਕਹਿੰਦਿਆਂ ਹੋਇਆ ਕਿਹਾ ਕਿ ਇਹ ਫਿਰ ਤੋਂ ਕਬੂਲਯੋਗ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਉਥਲ-ਪੁਥਲ ਸਿਰਫ ਕੈਨੇਡਾ ਹੀ ਨਹੀਂ ਸਗੋਂ ਕਿ ਸਾਰੀ ਦੁਨੀਆ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਉਸ ਇਹ ਉਥਲ-ਪੁਥਲ ਕਰਾਉਣ ਵਾਲਾ ਇੱਕ ਵਿਅਕਤੀ ਹੀ ਹੈ, ਉਹ ਹੈ ਰਾਸ਼ਟਰਪਤੀ ਟਰੰਪ।